ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ Mera Pind Mere Khet। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ ਕੋਲ ਆ ਰਹੇ ਆ ਉਹ ਵੀ ਆਪਣੇ ਵਿਸ਼ੇ ਦੇ ਪੂਰਨ ਮਾਹਰ ਹੈ। ਤੇ ਦੂਜੀ ਗੱਲ ਇਹ ਆ ਵੀ ਉਹ ਸਾਨੂੰ ਲਓ ਆ ਗਏ ਕਿ ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ ਡਾਕਟਰ ਸਾਹਿਬ, ਆਓ ਜੀ ਡਾਕਟਰ ਸਾਹਿਬ, ਜੈ ਹਿੰਦ ਜੀ, ਆ ਜਾਓ, ਆ ਜਾਓ ਡਾਕਟਰ ਸਾਹਿਬ, ਆ ਜਾਓ, ਆਓ ਬੈਠੋ, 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 ਬੈਠੋ ਜੀ।
ਬੈਠੇ ਜਨਾਬ, ਕੀ ਹਾਲ ਚਾਲ ਆ?
ਹਾਲ ਚਾਲ ਬਹੁਤ ਵਧੀਆ ਆ, ਤੁਸੀਂ ਸੁਣਾਓ ਕਿਵੇਂ ਹੋ?
ਹੂੰ, ਬਹੁਤ ਵਧੀਆ,
ਚਲੋ ਇਹ ਤਾਂ ਚੰਗੀ ਗੱਲ ਆ, ਫੇਰ ਤਾਂ ਆਪਣੀ ਸੀਪ ਲੱਗ ਗਈ, ਵਧੀਆ ਤੇ ਵਧੀਆ ਹੋ ਗਿਆ।
ਵਧੀਆ ਤੇ ਵਧੀਆ ਹੋ ਗਿਆ।
ਤੇ ਉੱਤੋਂ ਤੁਸੀਂ ਸਾਡਾ ਹੋਰ ਵਧੀਆ ਕਰਤਾ, ਡਾਕਟਰ ਸਾਹਿਬ ਆ ਗਏ ਨਾਲ ਤੁਹਾਡੇ।
ਡਾਕਟਰ ਸਾਹਿਬ ਆ ਗਏ ਜੀ, ਵੇਖੋ।
ਆ
ਮਿਹਰਬਾਨੀ ਜੀ, ਮਿਹਰਬਾਨੀ,
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਆ ਇਦਾਂ ਆ ਵੀ ਜਾਣ ਪਛਾਣ ਕਰਾਓ ਪਹਿਲਾਂ ਡਾਕਟਰ ਸਾਹਿਬ ਦੀ, ਫੇਰ ਆਪਾਂ ਅੱਗੇ
ਬਿਲਕੁਲ ਜੀ। ਡਾਕਟਰ ਮਿਹਰਬਾਨ ਸਿੰਘ ਕਾਲੋਂ, ਜੋ ਭੂਮੀ ਵਿਗਿਆਨ ਵਿਭਾਗ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ 'ਚ ਸੇਵਾ ਨਿਭਾ ਰਹੇ ਨੇ।
ਜੀ। ਬਹੁਤ ਵਧੀਆ ਗੱਲ ਹੈ ਜੀ। ਆਇਆਂ ਨੂੰ ਡਾਕਟਰ ਸਾਹਿਬ।
ਔਰ ਤੇਜਪਾਲ ਜੀ, ਬੜਾ ਲੰਬਾ ਤਜਰਬਾ ਡਾਕਟਰ ਸਾਹਿਬ ਦਾ,
ਮਿਹਰਬਾਨੀ ਸਰ,
ਆਹ
ਵੱਖ-ਵੱਖ ਖੇਤੀ ਖੋਜ ਕੇਂਦਰ ਸਾਡੇ ਤੇ ਕ੍ਰਿਸ਼ੀ ਵਿਗਿਆਨ ਕੇਂਦਰ ਸਾਰਿਆਂ ਦੇ ਵਿੱਚ ਡਾਕਟਰ ਸਾਹਿਬ ਨੇ ਬਹੁਤ ਸੇਵਾ ਕੀਤੀ ਆ।
ਆਹ ਆਹ
ਫਾਰਮ ਐਡਵਾਈਜ਼ਰੀ ਸਰਵਿਸਿਜ਼ ਦੇ ਵਿੱਚ ਬਹੁਤ ਲੰਬਾ ਸਮਾਂ ਰਹੇ ਨੇ।
ਬਹੁਤ ਗੱਲ ਗੱਲ ਆ। ਫੇਰ ਤਾਂ ਦੇਖੋ ਇਦਾਂ ਆ, ਇਹ ਜਿਹੜਾ ਤਜਰਬਾ ਆ ਨਾ, ਇਹ ਤਜਰਬੇ ਵਾਲੀ ਟਰਾਲੀ ਆਪਾਂ ਇੱਥੇ ਢੇਰੀ ਕਰਾਉਣੀ ਅੱਜ ਇਹਨਾਂ ਤੋਂ।
ਹੂੰ ਹੂੰ <laughs> ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਅਸੀਂ ਲੈਣ ਤਾਂ ਜਿਵੇਂ ਮਰਜ਼ੀ ਕਰ ਲਿਓ। ਹਾਂ ਹਾਂ
ਆ ਜੀ ਆਇਆਂ ਨੂੰ ਡਾਕਟਰ ਸਾਹਿਬ, ਹੈ ਜਾਣਕਾਰੀ ਲੈਣੀ ਤੁਹਾਡੇ ਤੋਂ।
ਮਿਹਰਬਾਨੀ, ਮਿਹਰਬਾਨੀ, ਧੰਨਵਾਦ ਜੀ।
ਤੇ ਬਾਕੀ ਇਹ ਗੱਲ ਆ, ਸਮਾਂ ਬਦਲ ਗਿਆ।
ਹੂੰ ਹਾਂ,
ਜਿੱਦਾਂ ਇੱਕ ਸਮਾਂ ਸੀਗਾ ਆਪਾਂ ਹੱਥੀਂ ਕੰਮ ਕਰਦੇ ਹੁੰਦੇ ਸੀ, ਹੈ ਨੰਗੇ ਪੈਰੀਂ ਖੇਤਾਂ 'ਚ ਤੁਰੇ ਫਿਰਨਾ, ਹੱਥੀਂ ਕੰਮ ਕਰਨਾ, ਹੱਥੀਂ ਗੋਡੀ ਕਰਨੀ, ਸਭ ਸਬਜ਼ੀਆਂ ਹੋਣੀਆਂ, ਹੈ ਨਾ ਕੋਈ ਸਾਨੂੰ ਬੀਪੀ ਹੋਣਾ, ਨਾ ਕੋਈ ਸਾਨੂੰ ਸ਼ੂਗਰ ਹੋਣੀ, ਨਾ ਕੋਈ ਸਾਨੂੰ ਹੋਰ ਬਿਮਾਰੀ ਟੱਕਰਨੀ।
ਬਿਲਕੁਲ ਜੀ। ਹੂੰ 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 ਹੂੰ
ਹੈ ਉਦੋਂ ਤਾਂ ਕਹਿੰਦੇ ਹੁੰਦੇ ਵੀ ਬੰਦੇ ਦੇ ਜੇ ਨਾ ਖੇਤਾਂ 'ਚ ਤੁਰੇ ਜਾਂਦੇ ਕਿਸਾਨ ਦੇ ਸੱਪ ਲੜ ਜਾ ਤਾਂ ਸੱਪ ਮਰ ਜਾਂਦਾ।
<laughs> ਦੇਖੋ ਤੇਜਪਾਲ ਜੀ, ਗੱਲ ਤੁਸੀਂ ਬਹੁਤ ਵਧੀਆ ਕਹੀ ਆ।
ਆਹ
ਤੇ ਵਾਕਈ ਜਦੋਂ ਆਪਾਂ ਇਹ ਕੰਮ ਛੱਡਤੇ ਨੇ ਨਾ, ਤੇ ਅੱਜ ਜਦੋਂ ਸਵੇਰੇ ਸਵੇਰੇ ਕਿਤੇ ਪੰਜ ਵਜੇ ਹੀ ਆ ਜੱਟ ਜ਼ਿਮੀਂਦਾਰ ਜਦੋਂ ਹਲ ਵਾਹ ਕੇ ਆਉਂਦੇ ਸੀ ਨਾ, ਤੇ ਦਸ ਦਸ ਕਿਲੋਮੀਟਰ ਇੱਕ ਖੇਤ ਦੇ ਵਿੱਚ ਜਿਹੜਾ ਉਹ ਉਹਦੀ ਸੈਰ ਹੋ ਜਾਂਦੀ ਸੀ।
ਹਾਂ ਹਾਂ ਆਹ ਬਿਲਕੁਲ ਆ ਹੋ ਜਾਂਦੀ ਸੀ।
ਤੇ ਹੁਣ ਆਪਾਂ ਉਹਨੂੰ ਨਾ ਕਿਤੇ ਦਸ ਕਦਮ ਤੁਰ ਰਹੀਏ ਤੇ ਕਹਿੰਦੇ ਕਿੱਥੇ ਗਿਆ ਇਹ, ਸੈਰ ਕਰਕੇ ਆਇਆ, ਤੇ ਉਹਦੀ ਕਿਉਂ ਲੋੜ ਪਈ?
ਹਾਂ ਹਾਂ
ਦੇਖੋ, ਜਿਹੜੇ ਪਿੰਡਾਂ ਦੇ ਵਿੱਚ ਕੰਮ ਕਰਦੇ ਹੀ ਚੰਗੇ ਲਈ, ਹੁਣ ਵੇਖੋ ਡੇਅਰੀਆਂ ਛੱਡੀ ਜਾਂਦੇ ਆ ਲੋਕ, ਤੇ ਦੁੱਧ ਚੋਣਾ ਉਹਦੇ ਨਾਲ ਕਿੰਨੀ ਐਕਸਰਸਾਈਜ਼ ਜਿਹੜੀਆਂ ਉਹ ਹੁੰਦੀਆਂ ਸੀ।
ਹਾਂ ਬਿਲਕੁਲ ਬਿਲਕੁਲ। ਹਾਂ ਆ ਬੀਬੀਆਂ ਨੇ ਬੀਬੀਆਂ ਨੇ ਦੁੱਧ ਰਿੜਕਣਾ, ਲੱਸੀ ਬਣਨੀ ਤੇ ਉਹਨਾਂ ਦੀ ਐਕਸਰਸਾਈਜ਼ ਉੱਥੇ ਮਧਾਣੀ ਤੇ ਹੋਈ ਜਾਂਦੀ ਸੀ।
ਘਰਾਂ ਦੇ ਵਿੱਚ ਬਹੁਤ ਜ਼ਿਆਦਾ ਹੋਰ ਕੰਮ ਹੁੰਦੇ। ਹੂੰ ਹਾਂ ਵੇਖੋ ਜੀ, ਉਹ ਇੱਕ
ਹੈਂ ਸੋ ਇਸ ਇਸ ਕਰਕੇ ਰਿਆੜ ਸਾਹਿਬ, ਜਿਹੜੀ ਆਪਾਂ ਗੱਲ ਕਰਦੇ ਆ ਨਾ ਕੰਮਾਂ ਕਾਰਾਂ ਦੀ, ਕੰਮਕਾਰ ਅਸੀਂ ਕਰਾਂਗੇ ਸਾਡੀ ਸਿਹਤ ਚੰਗੀ ਰਹੂਗੀ, ਸਾਡੀ ਅੱਧੀ ਸਿਹਤ ਸੰਭਾਲ ਤਾਂ ਇੱਥੇ ਹੋ ਜਾਂਦੀ ਹੈ।
ਹਾਂ ਬਿਲਕੁਲ ਜੀ,
ਫੇਰ ਪਿੰਡਾਂ ਦੇ ਵਿੱਚ ਅੱਗੇ ਕੋਈ ਡਾਕਟਰ ਸੁਣੀਦੇ ਸੀ ਵੀ ਡਾਕਟਰ ਆ, ਕੁਛ ਨਹੀਂ ਸੀ ਹੁੰਦਾ ਹੈ।
ਨਾ ਜੀ ਨਾ।
ਹੁਣ ਪਿੰਡਾਂ ਦੇ ਵਿੱਚ ਡਾਕਟਰ ਆ ਗਏ, ਉਹਦਾ ਕਾਰਨ ਆ ਵੀ ਅਸੀਂ ਆਪਣੇ ਉਹ ਜਿਹੜੇ ਰਵਾਇਤੀ ਕੰਮ ਸੀਗੇ ਉਹ ਛੱਡ ਦਿੱਤੇ।
ਹੂੰ ਹੂੰ
ਇੱਕ ਦਿਨ ਮੈਨੂੰ ਕੋਈ ਬੈਠਾ ਆਪਣੇ ਮਿਲੇ, ਮੈਂ ਕਿਹਾ ਬਾਬਾ ਤੂੰ ਇੱਥੇ ਕਿੱਥੇ?
ਹੂੰ
ਮੇਰਾ ਕਹਿੰਦਾ ਵਿਟਾਮਿਨ ਡੀ ਘਟ ਗਿਆ।
<laughs>
ਉਹ ਮੈਂ ਕਿਹਾ ਸਾਰਾ ਦਿਨ ਖੇਤਾਂ 'ਚ ਕੰਮ ਕਰਨ ਵਾਲੇ ਬੰਦੇ ਦਾ ਵਿਟਾਮਿਨ ਡੀ ਘਟ ਗਿਆ
ਉਹਦਾ ਕਿੱਦਾਂ ਘਟ ਗਿਆ,
ਨਹੀਂ ਕੱਟ ਸਕਦਾ ਜੀ।
ਨਾ, ਇਹਦਾ ਮਤਲਬ ਆ
ਨਹੀਂ ਘਟ ਸਕਦਾ,
ਹੂੰ
ਭਾਈ ਕੋਈ ਤਾਂ ਗੱਲ ਹੈਗੀ ਆ, ਸੋਹਲ ਹੋਈ ਜਾਂਦੇ ਆ ਆਪਾਂ।
ਗੱਲ ਹੈਗੀ ਹੈ। ਹੂੰ ਹੂੰ
ਸੋ ਸਿਹਤ ਦੀ ਸੰਭਾਲ ਜਿਹੜੀ ਆ ਸਾਡੇ ਲਈ ਬਹੁਤ ਜ਼ਰੂਰੀ ਆ, ਆ ਜ਼ਿਆਦਾ ਜ਼ਰੂਰੀ ਆ, ਔਰ ਇਹਦਾ ਖਿਆਲ ਰੱਖਾਂਗੇ।
ਬਿਲਕੁਲ, ਬਹੁਤ ਜ਼ਿਆਦਾ ਜ਼ਰੂਰੀ ਆ, ਬਹੁਤ ਜ਼ਰੂਰੀ
ਸਾਡਾ ਹੀ ਦੂਸਰਾ ਆ, ਬਿਲਕੁਲ ਆਪਾਂ ਕੰਮ ਛੱਡ ਕੇ ਬਿਨਾਂ ਬਹਿ ਜਾਈਏ। ਇੱਕ ਕੰਮ ਆਪਾਂ ਹੁਣ ਜਿਹੜਾ ਕਰਨ ਵਾਲਾ ਉਹ ਕਰਨਾ।
ਹਾਂ ਬਿਲਕੁਲ। ਹੂੰ ਹਾਂ
ਇੱਕ ਆਪਣੇ ਕੋਲ ਵੀਡੀਓ ਆਈ ਆ ਰਿਆੜ ਸਾਹਿਬ, ਡਾਕਟਰ ਸਾਹਿਬ, ਉਹ ਦੇਖ ਲਈਏ ਪਹਿਲਾਂ।
ਹੂੰ ਜ਼ਰੂਰ ਜੀ ਜ਼ਰੂਰ,
ਲਿਆਓ ਜੀ,
ਉਹ ਵੀਡੀਓ ਆ ਜੀ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ, ਇਸ ਅਭਿਆਨ ਦੇ ਬਾਰੇ ਚ ਹੈ।
ਲਿਆਓ ਵੇਖੀਏ। ਹਾਂਜੀ
ਸੋ ਆਪਾਂ ਵੀਡੀਓ ਦੇਖਦੇ ਹਾਂ।
ਠੀਕ।
ਬਿਲਕੁਲ ਜੀ।
ਆਹ
किसान बहनों और भाइयों नमस्कार। उनतीस मई से बारह जून तक चलेगा विकसित कृषि संकल्प अभियान। ये एक ऐसा अभियान है जिसमें कृषि वैज्ञानिक चलकर खुद आपके पास आएंगे, आपके गांव आएंगे, आपसे बात करेंगे, आपकी खेती और बागवानी की जरूरतों को समझेंगे और आपकी जरूरत के हिसाब से आपको समाधान भी बताएंगे। आप उनसे पूछ सकते हैं कैसे आपकी फसल अच्छी हो, उत्पादन कैसे बढ़े, लागत कैसे घटे, कौन सी नई तकनीकी अपनाएं, कीटों और रोगों से कैसे अपनी फसल को बचाएं। लेकिन यह अभियान केवल जानकारी नहीं है, समाधान लेकर आया है। तो भाई और बहनों, इस अभियान से जुड़िए, सवाल पूछिए, समाधान पाइए, उत्पादन बढ़ाइए, उत्पादन की लागत घटाइए और मिलकर बढ़ाइए विकसित खेती की ओर मजबूत कदम, क्योंकि जब खेती विकसित होगी तभी साकार होगा विकसित भारत का सपना। जय जवान, जय किसान, जय विज्ञान, जय अनुसंधान।
ਇਸ ਕਰਕੇ ਰੱਖੀ ਹੋਈ ਨਹੀਂ, ਪੈਸਾ ਇਧਰੋਂ ਉਧਰ ਕਰਨਾ ਹੁੰਦਾ, ਆਪ ਥੋੜੀ ਕਰਨਾ ਇਹਨੂੰ।
आओ साथियों, चलो वैज्ञानिकों, लेकर विकसित कृषि संकल्प अभियान, किसानों के द्वार चले हम आज। अब होगा हर किसान खुशहाल। नई तकनीकें, नई योजनाएं, मिट्टी और फसल की हो पहचान, उन्नत बीज, सही तरीका, अब ना पड़ेगी मौसम की मार, अब होगा हर किसान खुशहाल। चलो साथियों, चलो किसानों, वैज्ञानिक आए आपके द्वार, हर सवाल का मिलेगा जवाब, अब होंगी ना फसलें खराब, अब होगा हर किसान खुशहाल। आई सी ए आर, के वी के और कृषि विभाग लाए हैं विकसित कृषि संकल्प अभियान, विकसित कृषि संकल्प अभियान, खेती को दे नई उड़ान। अब होगा हर किसान खुशहाल, अब होगा हर किसान खुशहाल।
ਸੋ ਰਿਆੜ ਸਾਹਿਬ, ਇਹ ਤਾਂ ਸੀਗੀ ਵੀਡੀਓ ਜਿਹੜੀ ਆਪਾਂ ਦੇਖੀ।
ਹਾਂਜੀ।
ਹੁਣ ਆਈਏ ਡਾਕਟਰ ਸਾਹਿਬ ਵੱਲ।
ਹੂੰ
ਸੋ ਡਾਕਟਰ ਸਾਹਿਬ, ਤੁਹਾਡੇ ਨਾਲ ਅੱਜ ਅਸੀਂ ਜਿਹੜੀ ਗੱਲ ਕਰਨੀ ਆ ਮੌਸਮ ਦੇ ਹਿਸਾਬ ਵਾਲੀ ਕਰਨੀ ਆ। ਗੱਲਬਾਤ ਦਾ ਸਾਡਾ ਅੱਜ ਦਾ ਵਿਸ਼ਾ ਹੈ ਜੀ ਸਾਉਣੀ ਦੀਆਂ ਫਸਲਾਂ ਵਿੱਚ ਸਿੰਚਾਈ ਦਾ ਸੁਚੱਜਾ ਪ੍ਰਬੰਧ।
ਜੀ।
ਇਸ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਡਾਕਟਰ ਸਾਹਿਬ ਨੂੰ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ।
ਡਾਕਟਰ ਸਾਹਿਬ, ਸਾਉਣੀ ਕਹਿੰਦੇ ਸਾਉਣ ਦਾ ਮਹੀਨਾ ਜਿਹੜਾ ਉਹ ਤਾਂ ਝਿਮ ਝਿਮ ਬਰਸਾਤ ਦਾ ਮਹੀਨਾ ਹੈ ਹੈਂ ਤੇ ਤੁਸੀਂ ਸਾਉਣ ਦੇ ਮਹੀਨੇ ਸਾਡਾ ਪਾਣੀ ਪ੍ਰਬੰਧ ਕਰਾਈ ਜਾਂਦੇ ਆ।
ਹੂੰ
ਹੈਂ, ਇਹ ਕੀ ਗੱਲ ਹੋ ਗਈ ਵੀ ਪੈਂਦੇ ਮੀਂਹ 'ਚ ਹੁਣ ਕਿਹੜਾ ਪਾਣੀ ਪ੍ਰਬੰਧ ਕਰੀਏ?
ਹਾਂ
ਆ ਇਹ ਸਮਝਾਓ ਸਾਨੂੰ ਵੀ ਸਾਉਣ ਉਹ ਕਿੰਨਾ ਕੁ ਜ਼ਰੂਰੀ ਆ ਸਾਉਣ ਦੇ ਮਹੀਨੇ 'ਚ ਪਾਣੀ ਦਾ ਪ੍ਰਬੰਧ ਤੇ ਕਿੱਦਾਂ ਹੈ?
ਬਿਲਕੁਲ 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 ਜੀ, ਬਹੁਤ ਬਹੁਤ ਧੰਨਵਾਦ ਜੀ।
ਆਹ
ਤਾਂ ਬੇਸ਼ੱਕ ਇਹ ਸਾਉਣੀ ਦਾ ਸੀਜ਼ਨ ਅਸੀਂ ਸਾਉਣ ਨਾਲ ਜੋੜ ਲੈਂਦੇ ਹਾਂ, ਮਗਰ ਪਾਣੀ ਦੀ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਨਾ, ਇਸੇ ਸੀਜ਼ਨ ਦੇ ਵਿੱਚ ਪੈਂਦੀ ਹੈ।
ਆਹ ਹੂੰ ਆਹ
ਤਾਂ ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਇਹਦੀਆਂ ਇਸ ਸੀਜ਼ਨ ਦੀਆਂ ਜਿਹੜੀਆਂ ਮੁੱਖ ਫਸਲਾਂ ਨੇ, ਉਹਨਾਂ 'ਚ ਅਸੀਂ ਪਾਣੀ ਦਾ ਪ੍ਰਬੰਧ ਕਿਸ ਤਰ੍ਹਾਂ ਕਰਨਾ, ਤਾਂ ਮੈਂ ਥੋੜ੍ਹਾ ਜਿਹਾ ਪਿਛੋਕੜ ਤੁਹਾਨੂੰ ਦੱਸਦਾ ਪੰਜਾਬ ਦੇ ਵਿੱਚ ਪਾਣੀ ਦੀ ਸਥਿਤੀ ਹੈ ਕੀ ਹੈ।
ਹੂੰ ਜੀ।
ਤਾਂ ਉਹ ਦੇਖੀਏ ਤਾਂ ਪਿਛਲੇ ਆਪਣੇ ਤਿੰਨ ਚਾਰ ਦਹਾਕਿਆਂ ਤੋਂ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਪਾਣੀ ਦਾ ਪੱਧਰ ਹਰ ਸਾਲ ਨੀਵਾਂ ਜਾ ਰਿਹਾ, ਬਹੁਤ ਡੂੰਘਾ ਜਾ ਰਿਹਾ।
ਹੂੰ ਜਾ ਰਿਹਾ, ਬਿਲਕੁਲ।
ਤਾਂ ਉਹਦੇ ਕਈ ਕਾਰਨ ਨੇ। ਕਾਰਨਾਂ ਦੇ ਵਿੱਚ ਸਭ ਤੋਂ ਵੱਡਾ ਕਾਰਨ ਜਿਹੜਾ ਅਸੀਂ ਮੰਨਦੇ ਹਾਂ, ਉਹ ਫਸਲੀ ਜਿਹੜਾ ਸਾਡਾ ਚੱਕਰ ਹੈ, ਉਹਦੇ 'ਚ ਤਬਦੀਲੀ ਹੈ।
ਆਹ
ਦੇਖੋ, ਉੱਨੀ ਸੌ ਸੱਠ ਦੀ ਗੱਲ ਕਰੀਏ ਤਾਂ ਸਿਰਫ ਛੇ ਪਰਸੈਂਟ ਰਕਬਾ ਜਿਹੜਾ ਝੋਨੇ ਥੱਲੇ ਸੀਗਾ, ਤਾਂ ਅੱਜ ਦੇ ਟਾਈਮ ਦੀ ਗੱਲ ਕਰਦੇ ਹਾਂ ਤਾਂ ਸੱਠ ਪਰਸੈਂਟ ਤੋਂ ਵੱਧ ਰਕਬਾ ਜਿਹੜਾ ਇਸ ਵੇਲੇ ਝੋਨੇ ਥੱਲੇ ਹੈ।
ਜੀ। ਆਹ
ਤਾਂ ਝੋਨਾ ਜਿਹੜੀ ਹੈਗੀ ਆ ਸਭ ਤੋਂ ਵੱਧ ਵਾਟਰ ਕੰਜ਼ਿਊਮਿੰਗ ਕ੍ਰੋਪ ਹੈ, ਸਭ ਤੋਂ ਵੱਧ ਪਾਣੀ ਇਹਦੇ 'ਚ ਲੱਗਦਾ।
ਹੂੰ ਆਹ
ਹੂੰ
ਤੇ ਇਸ ਦੇ ਉਲਟ ਜਿਹੜੀਆਂ ਫਸਲਾਂ ਘੱਟ ਪਾਣੀ ਲੈਂਦੀਆਂ, ਜਿਵੇਂ ਤੇਲ ਬੀਜ ਕਹਿ ਲਓ, ਦਾਲਾਂ ਕਹਿ ਲਓ, ਜਿਨ੍ਹਾਂ ਥੱਲੇ ਰਕਬਾ ਕਿਸੇ ਟਾਈਮ ਤੇ ਸਤਾਈ ਅਠਾਈ ਪਰਸੈਂਟ ਸੀਗਾ, ਤਾਂ ਉਹਨਾਂ ਦਾ ਰਕਬਾ ਘੱਟ ਕੇ ਢਾਈ ਤਿੰਨ ਪਰਸੈਂਟ ਰਹਿ ਗਿਆ।
ਜੀ, ਬਿਲਕੁਲ ਜੀ,
ਰਹਿ ਗਿਆ ਜੀ।
ਤਾਂ ਉਹ ਅਸੀਂ ਜਿਹੜਾ ਹੈਗਾ ਫਸਲੀ ਚੱਕਰ ਦਾ ਜਿਹੜਾ ਸਾਡਾ ਪੂਰੀ ਤਰ੍ਹਾਂ ਬਦਲਾਅ ਹੋ ਗਿਆ।
ਹੂੰ
ਜੀ।
ਦੂਸਰਾ, ਪਾਣੀ ਦੇ ਸਾਧਨਾਂ ਦੀ ਵਰਤੋਂ, ਟਿਊਬਵੈੱਲਾਂ ਦੀ ਗਿਣਤੀ ਹੁਣ ਦੇਖੀ ਇਸ ਵੇਲੇ ਪੰਦਰਾਂ ਲੱਖ ਟਿਊਬਵੈੱਲ ਪੰਜਾਬ 'ਚ ਚੱਲਦਾ ਪਿਆ, ਠੀਕ ਹੈ ਜੀ।
ਹੂੰ ਹੈਗਾ ਜੀ, ਹੈਗਾ। ਹੂੰ
ਤਾਂ ਝੋਨੇ ਦੀ ਜਿਹੜੀ ਅਗੇਤੀ ਲਵਾਈ ਵੀ ਅਸੀਂ ਪਹਿਲਾਂ ਸ਼ੁਰੂ ਕਰ ਲਈ ਸੀ, ਹੁਣ ਬੜੇ ਇੱਕ ਲਾਅ ਬਣ ਗਿਆ Punjab Preservation of Sub Soil Water Act, ਉਹਦੇ ਤਹਿਤ ਅਸੀਂ ਝੋਨੇ ਦੀ ਲਵਾਈ ਲੇਟ ਕਰਦੇ ਹਾਂ।
ਆਹ ਹਾਂਜੀ ਹਾਂਜੀ ਜੀ,
ਉਹਦੇ ਨਾਲ ਸਾਡਾ ਬਹੁਤ ਸਾਰਾ ਗਰਮ ਸੀਜ਼ਨ ਜਿਹੜਾ ਹੈਗਾ ਉਹ ਨਿਕਲ ਜਾਂਦਾ, ਮੁੜ ਕੇ ਬਾਰਿਸ਼ਾਂ ਨੇੜੇ ਆ ਜਾਂਦੀਆਂ ਨੇ, ਤਾਂ ਉਹ ਉਹਦੇ ਨਾਲ ਸਾਡੀ ਪਾਣੀ ਦੀ ਜਿਹੜੀ ਹੈਗੀ ਆ ਉਹ ਬਚਤ ਹੋਣ ਲੱਗ ਗਈ ਹੈਗੀ ਹੈ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਤੋਂ ਇਸ ਤਰੀਕੇ ਦੇ ਨਾਲ ਜਿਹੜਾ ਫਸਲੀ ਚੱਕਰ, ਪਾਣੀਆਂ ਦੇ ਸਾਧਨਾਂ ਦੀ ਵਰਤੋਂ, ਤਾਂ ਇਹ ਮੁੱਖ ਕਾਰਨ ਨੇ ਜਿਹੜੇ ਫਿਰ ਅਸੀਂ ਲੰਬਾ ਸਮਾਂ ਲੈਣ ਵਾਲੀਆਂ ਝੋਨੇ ਦੀਆਂ ਕਿਸਮਾਂ ਬਹੁਤ ਦੇਰ ਲਾਉਂਦੇ ਰਹੇ ਹਾਂ, ਉਹਦੇ ਨਾਲ ਵੀ ਪਾਣੀ ਦੀ ਜਿਹੜੀ ਹੈਗੀ ਖਪਤ ਵੱਧ ਹੋਈ ਹੈ।
ਆਹ ਬਿਲਕੁਲ ਜੀ, ਵੱਧ ਹੋਈ ਆ।
ਤਾਂ ਇਸ ਕਰਕੇ ਇਸ ਸੀਜ਼ਨ ਦੇ ਵਿੱਚ ਜਿਹੜੀ ਹੈਗੀ ਹੈ ਸਾਨੂੰ ਪਾਣੀ ਦੇ ਨਾਲ ਸੰਜ ਸੁਚੱਜੇ ਸੁਚੱਜੀ ਵਰਤੋਂ ਕਰਨੀ ਜਿਹੜੀ ਹੈ ਨਾ ਉਹ ਬਹੁਤ ਜ਼ਰੂਰੀ ਹੈਗੀ,
ਹਾਂ ਹੂੰ ਬਹੁਤ ਜ਼ਰੂਰੀ ਹੁੰਦੀ,
ਬਹੁਤ
ਬਹੁਤ ਜ਼ਰੂਰੀ ਹੁੰਦੀ
ਬਿਲਕੁਲ ਸਹੀ ਗੱਲ ਹੈ ਜੀ।
ਜ਼ਰੂਰੀ ਆ ਜੀ, ਬਿਲਕੁਲ।
ਹਾਂਜੀ।
ਆਹ
ਹਾਂਜੀ, ਇਹਦੇ ਵਾਸਤੇ
ਅੱਛਾ ਕਾਲੋਂ ਸਾਹਿਬ, ਤੁਸੀਂ ਝੋਨੇ ਦੀ ਗੱਲ ਕੀਤੀ ਹੈ, ਖੇਤੀ ਦੇ ਵਿੱਚ ਦੇਖੋ ਬਹੁਤ ਇੱਕ ਅਹਿਮ ਯੋਗਦਾਨ ਵੀ ਆ ਝੋਨੇ ਦਾ ਹੋਵੇ ਜਾਂ ਕਣਕ ਦਾ ਹੋਵੇ।
ਆਹ ਆਹ
ਤੇ ਹੁਣ ਜਦੋਂ ਝੋਨਾ ਦੇਖੋ ਸੱਤਰ ਪਰਸੈਂਟ ਏਰੀਏ ਤੇ ਗੱਲ ਕਰਦੇ, ਮੈਂ ਤਾਂ ਕਹਿੰਦਾ ਸੱਤਰ ਤੋਂ ਵੀ ਸ਼ਾਇਦ ਜ਼ਿਆਦਾ ਹੀ ਲੱਗਦਾ ਹੋਵੇ
ਲੱਗਦਾ ਪਿਆ।
ਜੀ ਜੀ ਜੀ
ਭਾਵੇਂ।
ਹੂੰ ਹੂੰ
ਆਹ
ਤੇ ਜੇ ਹੁਣ ਝੋਨਾ ਵੀ ਲਾਉਣਾ ਵਾ ਤੇ ਪਾਣੀ ਵੀ ਬਚਾਉਣਾ, ਕੋਈ ਇਹਦੇ ਵਿੱਚ ਢੰਗ ਤਰੀਕੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਬੜਾ ਜ਼ਿਆਦਾ ਨਾਮ ਚੱਲਦਾ ਹੈ, ਤੇ ਕੋਈ ਇਹੋ ਜਿਹਾ ਢੰਗ ਤਰੀਕਾ ਨਹੀਂ ਹੈਗਾ ਵੀ ਜਿਹਦੇ ਨਾਲ ਪਾਣੀ ਦੀ ਬਹੁਤ ਜ਼ਿਆਦਾ ਆਪਾਂ ਬਚਤ ਕਰ ਸਕੀਏ ਤੇ ਝੋਨਾ ਵੀ ਲੈ ਲਈਏ ਤੇ ਪਰ ਪਾਣੀ ਵੀ ਸਾਡਾ
ਹਾਂਜੀ ਹਾਂਜੀ
ਬਿਲਕੁਲ।
ਬਚ ਜੇ।
ਆਹ
ਹਾਂਜੀ, ਠੀਕ ਹੈ ਰਿਆੜ ਸਾਹਿਬ, ਜੇ ਝੋਨਾ ਵੀ ਆਪਾਂ ਲੈਣਾ ਹੈ ਤੇ ਨਾਲ ਨਾਲ ਪਾਣੀ ਦੀ ਬਚਤ ਵੀ ਕਰਨੀ ਹੈ ਤਾਂ ਸਾਨੂੰ ਕੁਝ ਜਿਹੜੇ ਢੰਗ ਤਰੀਕੇ ਨੇ ਉਹ ਤਾਂ ਅਪਣਾਉਣੇ ਹੀ ਪੈਣਗੇ।
ਬਿਲਕੁਲ ਜੀ।
ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਅਸੀਂ ਜੇ ਸ਼ੁਰੂ ਕਰੀਏ, ਮੁੱਢਲੀ ਗੱਲ ਜਿਹੜੀ ਹੈਗੀ ਹੈ ਉਹ ਆਉਂਦੀ ਹੈਗੀ ਹੈ ਕਿ ਸਾਡੇ ਖੇਤ ਪੱਧਰੇ ਕਿੰਨੇ ਨੇ,
ਹੂੰ ਹਾਂਜੀ, ਬਿਲਕੁਲ।
ਹੂੰ
ਠੀਕ ਹੈ ਨਾ ਜੀ? ਤੇ ਜੇ ਸਾਡੇ ਖੇਤ ਪੱਧਰੇ ਨਹੀਂ ਹੈਗੇ, ਉੱਚੇ ਨੀਵੇਂ ਨੇ, ਤਾਂ ਨੈਚੁਰਲੀ ਉਹਨਾਂ ਖੇਤਾਂ ਦੇ ਵਿੱਚ ਜਿਹੜੀ ਪਾਣੀ ਦੀ ਲਾਗਤ ਵੱਧ ਹੋਏਗੀ।
ਹੂੰ ਹੂੰ
ਬਿਲਕੁਲ।
ਜ਼ਿਆਦਾ ਹੋਊਗੀ ਜੀ।
ਤਾਂ ਉਹਦੇ ਵਾਸਤੇ ਸਾਨੂੰ ਲੇਜ਼ਰ ਕਰਾਹੇ ਦੇ ਨਾਲ ਖੇਤ ਲੈਵਲ ਕਰ ਲੈਣੇ ਚਾਹੀਦੇ ਨੇ, ਤਾਂ ਜੋ ਪਾਣੀ ਇਕਸਾਰ ਲੱਗੇ, ਤਾਂ ਉਹਦਾ ਪਾਣੀ ਦੇ ਨਾਲ ਸਾਡੀ ਪੰਦਰਾਂ ਤੋਂ ਵੀਹ ਪਰਸੈਂਟ ਜਿਹੜੀ ਬਚਤ ਹੈ ਇਸ
ਹੂੰ
ਉਹ ਹੋ
ਵਿਧੀ ਦੇ ਨਾਲ ਹੋ ਸਕਦੀ ਹੈ।
ਹੋ ਜਾਂਦੀ ਹੈ ਜੀ।
ਇੱਕ ਤਾਂ ਇਹ ਹੈ ਜੀ।
ਹੂੰ ਹੂੰ
ਦੂਸਰਾ ਇਹ ਹੈ ਕਿ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਲੰਬੇ ਸਮੇਂ ਲੈਣ ਵਾਲੀਆਂ ਕਿਸਮਾਂ ਨੂੰ ਗੁਰੇਜ਼ ਕੀਤਾ ਜਾਵੇ।
ਹਾਂ।
ਤਾਂ ਹੁਣ ਯੂਨੀਵਰਸਿਟੀ ਵੱਲੋਂ ਬੜੀਆਂ ਵਧੀਆ ਕਿਸਮਾਂ ਜਿਹੜੀਆਂ ਨੇ, ਹੁਣ ਇਹ ਲੇਟੈਸਟ ਇਸੇ ਸਾਲ ਇੱਕ ਸੌ ਬੱਤੀ ਪੀ ਆਰ ਇੱਕ ਸੌ ਬੱਤੀ ਕਿਸਮ ਜਿਹੜੀ ਹੈਗੀ ਆ ਉਹ ਘੱਟ ਸਮਾਂ ਲੈਂਦੀ ਹੈ, ਇੱਕ ਸੌ ਦਸ ਗਿਆਰਾਂ ਦਿਨਾਂ ਵਿੱਚ ਪੱਕ ਜਾਂਦੀ ਹੈ।
ਹੂੰ ਹੂੰ ਬਿਲਕੁਲ।
ਤਾਂ ਉਹੋ ਜਿਹੇ ਨਾਲੇ ਖਾਦ ਵੀ ਘੱਟ ਪੈਂਦੀ ਹੈ,
ਜੀ।
ਹੂੰ
ਉਹਨੂੰ ਪੱਚੀ ਪਰਸੈਂਟ ਖਾਦ ਵੀ ਘੱਟ ਪੈਂਦੀ ਹੈ, ਤਾਂ
ਹੂੰ
ਕੀ ਬਾਤ ਹੈ।
ਖਾਦ ਦੀ ਵੀ ਬਚਤ ਤੇ ਪਾਣੀ ਦੀ ਬਚਤ।
ਹੂੰ
ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਪੀ ਆਰ ਦੀਆਂ ਹੋਰ ਕਿਸਮਾਂ ਨੇ ਇੱਕ ਸੌ ਤੀਹ, ਇਕੱਤੀ ਤਾਂ ਇੱਕ ਸੌ ਛੱਬੀ ਬਹੁਤ ਹੀ ਘੱਟ ਟਾਈਮ ਲੈਂਦੀ, ਪਚਾਨਵੇਂ ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦੀ ਹੈ।
ਵੇਖੋ ਜੀ, ਲੈ
ਤਾਂ ਇਹੋ ਜਿਹੀ ਜਿਹੜੀਆਂ ਕਿਸਮਾਂ
ਆਹ ਇਹ ਤਾਂ ਬਹੁਤ
ਤਿੰਨ ਮਹੀਨਿਆਂ 'ਚ ਹੀ ਪੱਕ ਗਈ ਗੇ।
ਜਿਹੜੀਆਂ ਨੇ ਨਾ
ਆਹ
ਹੂੰ
ਨੇ ਇਹਨਾਂ ਦੀ ਕਾਸ਼ਤ ਕਰੀਏ ਤਾਂ ਅਸੀਂ ਜਿਹੜੀਆਂ ਲੰਬੇ ਸਮਾਂ, ਹੁਣ ਐਤਕੀ ਤਾਂ ਕੁਝ ਵੈਰਾਈਟੀਆਂ ਜਿਹੜੀਆਂ ਨੇ ਜਿਹਨਾਂ ਨੂੰ ਬੈਨ ਵੀ ਕੀਤਾ ਸਰਕਾਰ ਨੇ, ਪੂਸਾ ਚੁਤਾਲੀ ਹੈਗੀ ਹੈ ਵੈਰਾਈਟੀ, ਪੂਸਾ ਜਿਹੜੀ ਹੈਗੀ ਹੈ, ਪੀਲੀ
ਹੂੰ
ਹਾਈਬ੍ਰਿਡ ਹੈਗੇ ਨੇ।
ਹੈਗੀ ਹੈ, ਡੋਗਰ ਪੂਸਾ ਹੈਗੀ ਹੈ,
ਹਾਂ।
ਆਹ
ਤਾਂ ਇਹ ਵੈਰਾਈਟੀਆਂ ਜਿਹੜੀਆਂ ਬਹੁਤ ਟਾਈਮ ਡੇਢ ਸੌ ਦਿਨ ਤੱਕ ਲੈ ਜਾਂਦੀਆਂ ਨੇ।
ਹੂੰ
ਇਹਨਾਂ ਵੈਰਾਈਟੀਆਂ ਨੂੰ ਜੇ ਅਸੀਂ ਗੁਰੇਜ਼ ਕਰੀਏ, ਇਹਨਾਂ ਤੋਂ ਘੱਟ ਸਮਾਂ ਲੈਣ ਵਾਲੀਆਂ ਲਾਈਏ ਤੇ ਪਾਣੀ ਦੀ ਕਾਫੀ ਬਚਤ
ਬਚਤ ਹੋ
ਕਾਫੀ ਬਚਤ ਹੋ
ਹੋ ਸਕਦੀ।
ਸਕਦੀ ਆ ਜੀ, ਬਿਲਕੁਲ ਜੀ।
ਜਾਂਦੀ ਆ।
ਦੂਸਰਾ ਇੱਕ ਰਿਆੜ ਸਾਹਿਬ, ਮੈਂ ਇੱਥੇ ਇਹ ਦੱਸਣਾ ਚਾਹਾਂਗਾ ਕਿ ਆਮ ਧਾਰਨਾ ਜ਼ਿਮੀਂਦਾਰ ਦੀ ਇਹ ਹੈ ਕਿ ਜੇ ਝੋਨਾ ਲਾਇਆ ਤੇ ਪਾਣੀ ਅਸੀਂ ਸਾਰਾ ਸੀਜ਼ਨ ਇਹਨੂੰ ਲਗਾਤਾਰ ਖੜਾ ਰੱਖਣਾ,
ਹੂੰ
ਹੂੰ
ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਅਸੀਂ ਆਪਣੇ ਤਜਰਬਿਆਂ ਰਾਹੀਂ ਦੇਖਿਆ ਕਿ ਜੇ ਦੋ ਹਫ਼ਤੇ ਅਸੀਂ ਝੋਨੇ ਨੂੰ ਪਾਣੀ ਲਾ ਕੇ ਰੱਖੀਏ, ਜਿੱਥੇ ਅਸੀਂ ਕੱਦੂ ਕਰਕੇ ਲਾਇਆ, ਤਾਂ ਉਸ ਤੋਂ ਬਾਅਦ ਜਿਹੜਾ ਅਸੀਂ ਪਾਣੀ ਲਾਉਣਾ ਨਾ, ਉਹ ਪਹਿਲਾਂ ਪਾਣੀ ਜੀਰਨ ਤੋਂ ਦੋ ਦਿਨ ਬਾਅਦ ਲਾਉਣਾ,
ਨਹੀਂ ਹੁੰਦੀ।
ਅੱਛਾ ਜੀ।
ਖੜੇ ਪਾਣੀ ਤੇ ਪਾਣੀ ਨਹੀਂ ਲਾਉਣਾ।
ਹਾਂ, ਬਿਲਕੁਲ ਜੀ।
ਪਹਿਲਾਂ ਪਾਣੀ ਜੀਰ ਜਾਵੇ ਤਾਂ ਉਸ ਤੋਂ ਵੀ ਦੋ ਦਿਨ, ਉਹ ਤਕਰੀਬਨ ਤੀਜਾ ਦਿਨ ਬਣੇਗਾ, ਚੌਥਾ ਦਿਨ ਬਣੇਗਾ, ਜ਼ਮੀਨ ਦੀ ਕਿਸਮ ਦੇ ਹਿਸਾਬ ਨਾਲ।
ਹੂੰ ਹੂੰ
ਤਾਂ ਜੇ ਅਸੀਂ ਇਸ ਤਰੀਕੇ ਦੇ ਨਾਲ ਪਾਣੀ ਜਿਹੜੇ ਹੈਗੇ ਇੰਟਰਮਿਟੈਂਟ ਇਰੀਗੇਸ਼ਨ ਕਹਿੰਦੇ ਆ,
ਜੀ ਜੀ ਜੀ
ਹੂੰ
ਆਪਾਂ ਰੋਕ ਕੇ ਪਾਣੀ ਲਾਉਣਾ, ਠੀਕ ਹੈ ਨਾ, ਪਹਿਲਾਂ ਪਾਣੀ ਜੀਰ ਗਿਆ ਉਸ ਤੋਂ ਬਾਅਦ ਪਾਣੀ ਲਾਉਣਾ,
ਹਾਂ,
ਜੀ।
ਤਾਂ ਉਸ ਪਾਣੀ ਦੇ ਉੱਦਾਂ ਵੀ ਅਸੀਂ ਕਾਫੀ ਜਿਹੜੀ ਹੈਗੀ ਹੈ ਬਚਤ ਇਹਦੀ ਕਰ ਸਕਦੇ
ਕਰ ਮੈਂ ਕਰ ਸਕਦੇ ਆ ਜੀ।
ਹਾਂ, ਦੇਖੋ ਰਿਆੜ ਸਾਹਿਬ, ਇਹਦੇ
ਕਰ
ਹਾਂ,
ਵਿੱਚ ਜਿਹੜੀ ਡਾਕਟਰ ਸਾਹਿਬ ਨੇ ਖਾਸ ਗੱਲ ਦੱਸੀ ਆ ਉਹ ਇਹ ਹੈ ਵੀ ਕਿੱਥੇ ਇੱਕ ਕਿਸਮ ਜਿਹੜੀ ਪਚਾਨਵੇਂ ਦਿਨਾਂ 'ਚ ਪੱਕਦੀ ਹੈ, ਕਿੱਥੇ ਇੱਕ ਡੇਢ ਸੌ 'ਚ ਆ,
ਸਕਦੇ ਹਾਂ। ਹਾਂਜੀ
ਉਹੀ ਗੱਲ ਕਰਦਾ ਜੀ, ਕਿੱਥੇ ਉਹ ਪੰਜ ਮਹੀਨੇ ਲੈ ਗਈ।
ਦੁੱਗਣਾ ਹੋ ਜਾਂਦਾ। ਆਹੋ ਵੀ ਉਹੀ ਦੁੱਗਣਾ ਹੋ ਗਿਆ ਤਕਰੀਬਨ,
ਹਾਂ
ਹਾਂਜੀ ਹਾਂਜੀ ਹਾਂਜੀ
ਹਨਾ।
ਬਿਲਕੁਲ ਜੀ, ਉਹ ਚੀਜ਼ ਤੋਂ ਬਚਾ।
ਸੋ ਸਾਨੂੰ ਸਾਨੂੰ ਇਹ ਬਹੁਤ ਧਿਆਨ ਨਾਲ ਚੁਣਨਾ ਚਾਹੀਦਾ।
ਬਿਲਕੁਲ ਜੀ।
ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਜਿਹੜੀ ਚੁਣੀ ਹੋਈ ਹੈ ਕਿਸਾਨਾਂ ਨੇ, ਉਹ ਚੁਣੀ ਹੈ ਝੋਨੇ ਦੀ ਸਿੱਧੀ ਬਿਜਾਈ।
ਹਾਂਜੀ ਹਾਂਜੀ
ਸਿੱਧੀ ਬਿਜਾਈ 'ਚ ਕਹਿੰਦੇ ਪਾਣੀ ਜਿਹੜਾ ਉਹ ਬਚਦਾ ਹੈ, ਤੇ ਉਹਦੇ 'ਚ ਪਾਣੀ ਦਾ ਪ੍ਰਬੰਧ ਕਿਵੇਂ ਕਰਨਾ ਜੀ?
ਹਾਂਜੀ ਹਾਂਜੀ
ਹਾਂ।
ਬਿਲਕੁਲ ਜੀ ਬਿਲਕੁਲ। ਇਹ ਹੁਣ ਇੱਕ ਨਵੀਂ ਵਿਧੀ ਹੈ ਜਿਹਦੇ ਉੱਤੇ ਫਾਰਮਰ ਕਾਫੀ ਇੰਟਰਸਟ ਦਿਖਾ ਰਹੇ ਨੇ ਔਰ ਯੂਨੀਵਰਸਿਟੀ ਦਾ ਵੀ ਇਸ ਵੇਲੇ ਪੂਰਾ ਜ਼ੋਰ ਲੱਗਿਆ ਹੈ ਕਿ ਇਸ ਵਿਧੀ ਨੂੰ ਜਿਹੜਾ ਹੈਗਾ ਅਪਣਾ ਕੇ ਤਾਂ ਜਿਹੜਾ ਪੰਜਾਬ ਦਾ ਪਾਣੀ ਹੈਗਾ ਉਹਨੂੰ ਬਚਾਇਆ ਜਾਵੇ।
ਹੂੰ ਹੂੰ ਬਿਲਕੁਲ।
ਤਾਂ ਉਹਦੇ ਵਾਸਤੇ ਜਿਹੜੀ ਨਵੀਂ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀ ਹੈ ਸਿੱਧੀ ਵਿਧੀ 'ਚ, ਉਹ ਅਸੀਂ ਤਰਬੱਤਰ ਹਾਲਤਾਂ ਦੇ ਵਿੱਚ ਕੀਤੀ ਹੈ ਵੀ ਜਦੋਂ ਪਾਣੀ ਲਾ ਲਿਆ ਅਸੀਂ ਖੇਤ ਨੂੰ ਤਾਂ ਉਹਨੂੰ ਅਸੀਂ ਬਹੁਤ ਜ਼ਿਆਦਾ ਸੁੱਕਣ ਨਹੀਂ ਦੇਣਾ।
ਹੂੰ ਹੂੰ ਜੀ।
ਤਰ ਬੱਤਰ ਹਾਲਤ ਜਿਹੜੀ ਹੋਣੀ ਚਾਹੀਦੀ ਹੈ, ਜਿਹੜੀ ਅਸੀਂ ਫੀਲਡ ਕਪੈਸਿਟੀ ਕਹਿੰਦੇ ਹਾਂ ਅੰਗਰੇਜ਼ੀ ਦੇ ਵਿੱਚ, ਕਿ ਜਿੱਥੇ ਤੁਹਾਡੀ ਟਾਇਰ ਦੀ, ਟਰੈਕਟਰ ਦੇ ਟਾਇਰ ਦੀ ਗੁੱਡੀ ਜਿਹੜੀ ਆ ਉਹ ਖੁੱਭਦੀ ਨਾ ਹੋਵੇ,
ਹੂੰ
ਆਹ
ਤਾਂ ਉਹ ਹਾਲਤ ਦੇ ਵਿੱਚ ਤੁਸੀਂ ਜੇ ਸਿੱਧੀ ਬਿਜਾਈ ਕਰਦੇ ਹਾਂ ਅਸੀਂ, ਤਾਂ ਉਹਦੇ ਵਿੱਚ ਸਾਡੀ ਇੱਕ ਤਾਂ ਬਿਜਾਈ ਵਧੀਆ ਤਰੀਕੇ ਨਾਲ ਹੋਏਗੀ, ਜੰਮ ਵਧੀਆ ਹੋਏਗਾ।
ਹੂੰ
ਤਾਂ ਉਹਦੇ 'ਚ ਪਾਣੀ ਦਾ ਜੇ ਪ੍ਰਬੰਧ ਕਰਨ ਦੀ ਅਸੀਂ ਗੱਲ ਕਰਦੇ ਹਾਂ, ਤਾਂ ਜੇ ਅਸੀਂ ਉਹਨੂੰ ਇੱਕੀ ਦਿਨਾਂ ਬਾਅਦ ਵੀ ਪਾਣੀ ਲਾਈਏ ਬੀਜਣ ਤੋਂ ਬਾਅਦ,
ਹੂੰ ਆ
ਆਹ
ਤਾਂ ਇੱਕੀ ਦਿਨਾਂ ਬਾਅਦ ਵੀ ਪਾਣੀ ਲਾਈਏ, ਇੱਕ ਤਾਂ ਉਹਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਡੂੰਘੀਆਂ ਜਾਣਗੀਆਂ, ਦੂਜਾ ਉਹਦੇ 'ਚ ਕੱਖ ਨਹੀਂ ਹੋਏਗਾ, ਕਿਉਂਕਿ ਜਿਹੜੀ ਸਿੱਧੀ ਬਿਜਾਈ ਆ ਉਹਦੇ ਵਿੱਚ ਕੱਖ ਦੀ ਬਹੁਤ ਵੱਡੀ ਸਮੱਸਿਆ, ਜਿਹੜਾ ਨਦੀਨਾਂ ਦੀ ਅਸੀਂ ਗੱਲ
ਹੂੰ ਹੂੰ
ਬਿਲਕੁਲ ਹੈਗੀ ਹੈ ਜੀ।
ਕਰਦੇ ਹਾਂ, ਨਦੀਨਾਂ ਦੀ ਬਹੁਤ ਵੱਡੀ ਸਮੱਸਿਆ ਹੈ। ਤੇ ਜੇ ਅਸੀਂ ਉਹਨੂੰ ਪਾਣੀ ਰੁੱਕ ਕੇ ਲਾਵਾਂਗੇ ਤਾਂ ਸਾਡੀ ਜਿਹੜੀ ਨਦੀਨਾਂ ਦੀ ਸਮੱਸਿਆ ਜਿਹੜੀ ਹੈਗੀ ਹੈ ਨਾ, ਉਹ
ਹੂੰ
ਹੂੰ
ਵੀ ਕਾਫੀ ਹੱਦ ਤੱਕ ਹੋ ਜੀ।
ਉਹ ਹਾਂ ਬਿਲਕੁਲ। ਹੂੰ
ਫਿਰ ਉਸ ਤੋਂ ਬਾਅਦ ਜਿਹੜੇ ਅਸੀਂ ਪਾਣੀ ਲਾਉਂਦੇ ਉਹਨਾਂ ਦੇ ਵਿੱਚ ਵੀ ਥੋੜ੍ਹਾ ਅਸੀਂ ਧਿਆਨ ਰੱਖਣਾ ਕਿ ਉਹ ਪਾਣੀ ਜਿਹੜੇ ਅਸੀਂ ਪੰਜ ਤੋਂ ਸੱਤ ਦਿਨਾਂ ਦੇ ਬਾਅਦ, ਯਾਨੀ ਕਿ ਉਹ ਆਪਣੀ ਵਰਖਾ ਦੇ ਦੇਖ ਕੇ, ਆਪਣਾ ਬਾਰਿਸ਼ਾਂ ਦੇ ਹਿਸਾਬ ਨਾਲ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਅਸੀਂ ਜੇ ਪਾਣੀ ਲਾਈਏ, ਤਾਂ ਇਹ ਪ੍ਰੈਕਟਿਸ ਅਸੀਂ ਪੂਰੀ ਫੋਲੋ ਕਰੀਏ ਤਾਂ ਪਾਣੀ ਦੀ ਝੋਨੇ ਸਿੱਧੀ ਬਿਜਾਈ ਦੇ ਵਿੱਚ ਬਹੁਤ ਜ਼ਿਆਦਾ ਬਚਤ ਹੈ।
ਹੂੰ ਹੂੰ
ਕਾਫੀ ਦੂਸਰਾ ਹੋ ਜਾਂਦਾ। ਬਿਲਕੁਲ।
ਤਾਂ ਸਿੱਧੀ ਬਿਜਾਈ ਦੇ ਵਿੱਚ ਵੀ ਇੱਕ ਦੋ ਢੰਗ ਨੇ ਜੀ, ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਉਹ ਦੱਸ ਦੇਣਾ ਕਿ ਉਹਦੇ 'ਚ ਇੱਕ ਤਾਂ ਅਸੀਂ ਕਹਿੰਦੇ ਹਾਂ ਤਰਬੱਤਰ ਵਾਲੀ ਹਾਲਤ, ਕੁਝ ਜ਼ਿਮੀਂਦਾਰ ਜਿਹੜੇ ਨੇ ਉਹ ਸੁੱਕੇ ਸੁੱਕੇ ਵਾਹਣ ਦੇ ਵਿੱਚ ਝੋਨਾ ਬੀਜ ਕੇ ਫਿਰ ਪਾਣੀ ਲਾਉਂਦੇ ਨੇ,
ਹੂੰ ਹੂੰ
ਹੂੰ
ਤਾਂ ਉਸ ਵਿਧੀ ਦੇ ਨਾਲ ਵੀ ਜਿਹੜਾ ਹੈਗਾ ਉਹ ਤੁਸੀਂ ਝੋਨਾ ਜਿਹੜਾ ਹੈਗਾ ਸਿੱਧੇ ਤਰੀਕੇ ਨਾਲ ਬੀਜ ਸਕਦੇ ਹੋ। ਜ਼ਮੀਨ ਦਾ ਖੇਤ ਜੇ ਤੁਹਾਡਾ ਸੁੱਕਾ ਪਾਣੀ ਨਹੀਂ ਰੌਣੀ ਕੀਤੀ ਹੈਗੀ, ਤਾਂ ਤੁਸੀਂ ਉਸ ਤੋਂ ਬਾਅਦ ਜਿਹੜਾ ਹੈਗਾ ਪਾਣੀ ਬੀਜ ਕੇ ਤਾਂ ਤੁਰੰਤ ਪਾਣੀ ਲਾ ਦਿਓ।
ਆਹ
ਤਾਂ ਉਸ ਤੋਂ ਬਾਅਦ ਜਿਹੜਾ ਪਹਿਲਾ ਪਾਣੀ ਉਹ ਤੁਸੀਂ ਚਾਰ ਪੰਜ ਦਿਨਾਂ ਬਾਅਦ, ਤਾਂ ਉਸ ਤੋਂ ਬਾਅਦ ਫਿਰ ਉਸੇ ਤਰੀਕੇ ਦੇ ਨਾਲ ਪੰਜ ਤੋਂ ਸੱਤ ਦਿਨਾਂ ਦੇ ਵਕਫੇ ਤੇ ਜੇ ਅਸੀਂ ਇਹ ਪਾਣੀ ਲਾਈਏ ਤਾਂ ਸਿੱਧੀ ਬਿਜਾਈ ਦੇ ਦੋਨੇ ਤਰੀਕੇ ਕਾਰਗਰ ਨੇ।
ਹੂੰ ਪਾਣੀ ਲਾਈ ਜਾਣਾ।
ਤਰ ਬੱਤਰ ਵਾਲਾ ਥੋੜ੍ਹਾ ਜ਼ਿਆਦਾ ਕਾਰਗਰ ਹੈ, ਮਗਰ ਇਹ ਹੈ ਕਿ ਜੇ ਕਿਸੇ ਨੇ ਸਿੱਕੇ ਬੀਜੇ ਨਾ ਹੈਗਾ ਸਿੱਧੀ ਬਿਜਾਈ ਕਰਨੀ ਹੈ ਤਾਂ ਉਹ ਵੀ ਕਰ ਸਕਦੇ ਹੈਗੇ।
ਬਿਲਕੁਲ ਜੀ,
ਬਹੁਤ ਵਧੀਆ ਗੱਲ ਹੈ ਜੀ,
ਬਿਲਕੁਲ ਜੀ।
ਹਾਂਜੀ,
ਬਹੁਤ ਵਧੀਆ।
ਅੱਛਾ ਕਾਲੂ ਸਾਹਿਬ, ਬੜੀ ਵਧੀਆ ਗੱਲ ਹੈ ਇਹ ਤੇ, ਫਿਰ ਕਣਕ ਵਾਂਗ ਝੋਨਾ ਲੱਗ ਗਿਆ।
ਬਿਲਕੁਲ ਜੀ, ਬਿਲਕੁਲ।
ਚਲੋ ਇਹਦੇ ਵੱਲ ਵੀ ਕਰਨਾ ਚਾਹੀਦਾ ਆਪਾਂ ਨੂੰ।
ਚਾਰ ਕਰਨਾ ਚਾਹੀਦਾ।
ਹਾਂਜੀ ਹਾਂਜੀ
ਆ ਡਾਕਟਰ ਸਾਹਿਬ, ਹੋਰ ਕੋਈ ਤਰੀਕਾ ਜਿਵੇਂ ਆ ਗੱਲ ਕਰਦੇ ਆ ਵੀ ਆਪਾਂ ਰਹਿੰਦ ਖੂੰਹਦ ਜਿਹੜੀ ਹੁੰਦੀ ਆ ਉਹ ਹੋਵੇ, ਜਾਂ ਕੋਈ ਉਹਦੇ ਵਿੱਚ ਪਰਾਲੀ ਦਾ ਪ੍ਰਬੰਧ ਕੀਤਾ ਹੋਵੇ, ਜਾਂ ਮਲਚਿੰਗ ਕੀਤੀ ਹੋਵੇ, ਜਿਹਦੇ ਨਾਲ ਮੇਰੇ ਕਹਿਣ ਦਾ ਭਾਵ ਵੀ ਜ਼ਮੀਨ ਦੇ ਵਿੱਚ ਜਦੋਂ ਇਹੋ ਜਿਹੀਆਂ ਰਹਿੰਦ ਖੂੰਹਦ ਚੀਜ਼ਾਂ ਹੀ ਪਾ ਦਈਏ ਤਾਂ ਕੀ ਉਹਦੇ ਨਾਲ ਵੀ ਪਾਣੀ ਜਿਹੜਾ ਵਾ ਸਾਡਾ ਥੋੜਾ ਬਹੁਤਾ ਬਚ ਸਕਦਾ?
ਹਾਂਜੀ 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 ਬਿਲਕੁਲ ਜੀ, ਬਿਲਕੁਲ। ਹੁਣ ਜਿਸ ਤਰ੍ਹਾਂ ਅਸੀਂ ਸਾਰੇ ਦੇਖਦੇ ਹਾਂ ਕਿ ਝੋਨੇ ਦੀ ਪਰਾਲੀ ਨੂੰ ਮੋਸਟਲੀ ਜਿਹੜੇ ਜ਼ਿਮੀਂਦਾਰ ਪਹਿਲਾਂ ਅੱਗ ਲਾਉਂਦੇ ਸੀਗੇ, ਤਾਂ ਉਹਦੇ ਨਾਲ ਸਾਡਾ ਜਿਹੜੇ ਹੈਗੇ ਨੇ ਜੈਵਿਕ ਮਾਦਾ ਜਿਹੜਾ ਹੈਗਾ ਉਹ ਖਤਮ ਹੁੰਦਾ,
ਆਹ
ਹਾਂਜੀ।
ਜੀਵ ਜਿਹੜੇ ਜ਼ਰੂਰੀ ਚਾਹੀਦੇ ਨੇ ਉਹ ਉਹਨਾਂ ਦਾ ਉਹ ਨਸ਼ਟ ਹੁੰਦੇ ਨੇ ਔਰ ਤੱਤਾਂ ਦਾ ਨੁਕਸਾਨ ਹੁੰਦਾ।
ਹੂੰ
ਤਾਂ ਇਸ ਤਰੀਕੇ ਦੇ ਨਾਲ ਹੁਣ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਿਆ ਪਿਆ ਕਿ ਇਹ ਜਿਹੜਾ ਅੱਗ ਪਰਾਲੀ ਨੂੰ ਅੱਗ ਲਾਉਣ ਦਾ ਰੁਝਾਨ ਹੈ
ਹੂੰ ਹੂੰ
ਹਾਂਜੀ।
ਇਹਨੂੰ ਇਹ ਖਤਮ ਪਾਏ, ਇਹਨੂੰ ਠੱਲ ਪਵੇ ਤੇ ਇਹ ਖਤਮ ਹੋਵੇ।
ਹੂੰ
ਤਾਂ ਉਹਦੇ 'ਚ ਜ਼ਿਮੀਂਦਾਰ ਦਾ ਹੀ ਅਲਟੀਮੇਟਲੀ ਫਾਇਦਾ ਹੈਗਾ ਕਿ ਉਹਦੇ ਵਿੱਚ ਜਿੰਨੀ ਅਸੀਂ ਰਹਿੰਦ ਖੂੰਹਦ ਫਸਲ ਦੀ ਰੱਖਾਂਗੇ ਤਾਂ ਉਹਦੇ ਨਾਲ ਜ਼ਮੀਨ ਦਾ ਜੈਵਿਕ ਮਾਦਾ ਵਧੇਗਾ।
ਹੂੰ
ਜੈਵਿਕ ਮਾਦਾ ਵਧਣ ਦਾ ਮਤਲਬ ਇਹ ਹੈ ਕਿ ਇਹ ਇੱਕ ਤਰ੍ਹਾਂ ਦੇ ਨਾਲ ਤੁਸੀਂ ਹੋਮੋਪੈਥੀ ਦੀ ਦਵਾਈ ਕਹਿ ਲਓ ਜੀ, ਠੀਕ ਹੈ ਨਾ?
ਬਿਲਕੁਲ ਜੀ।
ਇਹਦਾ ਫਾਇਦਾ ਹੀ ਫਾਇਦਾ,
ਹੂੰ
ਹਾਂ
ਨੁਕਸਾਨ ਕੋਈ ਨਹੀਂ ਹੈਗਾ, ਆਫਟਰ ਸਾਈਡ ਇਫੈਕਟ ਕੋਈ ਨਹੀਂ ਹੈਗਾ।
ਕੋਈ ਨਹੀਂ ਜੀ, ਬਿਲਕੁਲ ਬੜੀ ਵਧੀਆ।
ਤਾਂ ਉਹਦੇ ਨਾਲ ਤੁਹਾਡੀ ਜ਼ਮੀਨ ਦੀ ਜਿਹੜੀ ਹੈਗੀ ਹੈ ਜੈਵਿਕ ਮਾਦਾ ਵਧਣ ਦੇ ਨਾਲ
ਹੂੰ
ਹਾਂਜੀ ਜੀ,
ਤੁਹਾਡੀਆਂ ਜਿਹੜੀਆਂ ਦੂਜੀਆਂ ਕਿਰਿਆਵਾਂ ਨੇ, ਭੌਤਿਕ ਕਿਰਿਆਵਾਂ ਨੇ, ਰਸਾਇਣਿਕ ਕਿਰਿਆਵਾਂ ਨੇ,
ਹੂੰ
ਆਹ
ਜੈਵਿਕ ਕਿਰਿਆਵਾਂ ਨੇ, ਉਹਨਾਂ ਦੇ ਵਿੱਚ ਵਾਧਾ ਹੁੰਦਾ
ਹੂੰ ਹੂੰ
ਜੀ,
ਤੇ ਨਾਲ ਨਾਲ ਜਿਹੜੀ ਪਾਣੀ ਦੀ ਜਿਹੜੀ ਸੰਭਾਲ ਜਿਹੜੀ ਹੈਗੀ ਉਹ ਵੱਧਦੀ ਹੈਗੀ। ਤਾਂ
ਵਾਧੀ ਆ।
ਹਾਂ
ਜਿੱਥੇ ਤੁਹਾਡੀ ਇਹ ਰਹਿੰਦ ਖੂੰਹਦ ਤਾਂ ਇਹ ਫਸਲ ਦੀ ਜਿਹੜੀ ਹੈਗੀ ਪਰਾਲੀ ਵਿੱਚ ਹੀ ਖੇਤ ਦੇ ਵਿੱਚ ਰੱਖੀ ਹੈ,
ਆਹ।
ਹੂੰ
ਤਾਂ ਉਹਦੇ 'ਚ ਤੁਹਾਡੀ ਝਾੜੀ ਪਾਣੀ ਦੀ ਬਚਤ ਹੋਏਗੀ ਹੋਏਗੀ।
ਅੱਛਾ ਡਾਕਟਰ
ਬਿਲਕੁਲ ਜੀ,
ਇਹਦਾ ਇਸ ਤਰੀਕੇ ਨਾਲ ਫਾਇਦਾ
ਸਾਹਿਬ,
ਜਦੋਂ ਉਹਦੇ ਵਿੱਚ ਹੀ ਪਾਣੀ ਰਹਿ ਗਿਆ।
ਹੈ। ਹਾਂਜੀ
ਬਿਲਕੁਲ, ਹੁਣ ਪਾਣੀ ਦੀ ਸੰਭਾਲ ਦੀ ਗੱਲ ਕਰਦੇ ਆ, ਇਹ ਆਪਾਂ ਹੁਣ ਗੱਲਾਂ ਕਰਦੇ ਆ, ਆਪਾਂ ਪਾਣੀ ਸਾਂਭਿਆ ਨਹੀਂ ਆਪਣਾ, ਇਹ
ਆ
ਹਾਂਜੀ,
ਸਾਰਿਆਂ ਨੂੰ ਪਤਾ।
ਹੂੰ
ਬਿਲਕੁਲ ਜੀ, ਬਿਲਕੁਲ।
ਹੁਣ ਕੁਛ ਪੰਜਾਬ ਦੇ ਹਲਕੇ ਹੈਗੇ ਆ ਜਿਹਦੇ ਵਿੱਚ ਪਾਣੀ ਜਿਹੜਾ ਹੈ ਉਹਦਾ ਉਹਦਾ ਮਾੜਾ ਹੋ ਗਿਆ, ਉਹ ਬਹੁਤ
ਹਾਂਜੀ
ਹੂੰ
ਉਹਦੀ ਉਹ ਕਹਿੰਦੇ ਹੁੰਦੇ ਕੁਆਲਿਟੀ ਜਾਂ ਗੁਣਵੱਤਾ ਉਹਦੀ ਜਿਹੜੀ ਵਿਗੜ ਚੁੱਕੀ ਆ।
ਹਾਂਜੀ ਹਾਂਜੀ ਹਾਂਜੀ
ਵਿਗੜ ਚੁੱਕੀ ਆ। ਹੂੰ
ਉਹੋ ਜਿਹਾ ਪਾਣੀ ਹੁਣ ਅਸੀਂ ਫਸਲਾਂ ਨੂੰ ਕਿੱਦਾਂ ਲਾਉਣਾ? ਜਿੱਦਾਂ ਆਪਾਂ ਨਰਮੇ ਦੀ ਗੱਲ ਕਰਦੇ ਆ ਅੱਜ ਕੱਲ੍ਹ, ਹੁਣ ਨਰਮਾ ਆਪਣਾ ਵੀ
ਹੂੰ
ਹਾਂਜੀ ਹਾਂਜੀ
ਮਾੜਾ ਪਾਣੀ ਅਸੀਂ ਨਰਮੇ 'ਚ ਵਰਤੋਂ ਕਰ ਸਕਦੇ ਆ ਜਾਂ ਕਰਦੇ ਆ ਤਾਂ ਕਿੱਦਾਂ ਕਰੀਏ ਜੀ ਉਹਨੂੰ?
ਆ
ਬਿਲਕੁਲ ਜੀ, ਬਿਲਕੁਲ।
ਆਹ
ਤਾਂ ਇਹਦੇ ਵਿੱਚ ਇਸ ਤਰੀਕੇ ਦੇ ਨਾਲ ਹੈ ਕਿ ਪੰਜਾਬ ਦਾ ਚਾਲੀ ਪਰਸੈਂਟ ਜਿਹੜਾ ਰਕਬਾ ਏਰੀਆ ਹੈਗਾ ਜਿਹਦੇ 'ਚ ਪਾਣੀ ਦੀ ਸਾਡੀ ਕੁਆਲਿਟੀ ਦੀ ਸਮੱਸਿਆ ਹੈਗੀ ਹੈ।
ਹੂੰ
ਹਾਂਜੀ ਹਾਂਜੀ
ਖਾਸ ਕਰਕੇ ਇਹਦੇ 'ਚ ਦੱਖਣ ਪੱਛਮੀ ਜਿਹੜੇ ਸਾਡੇ ਜ਼ਿਲ੍ਹੇ ਆਉਂਦੇ ਨੇ, ਬਠਿੰਡਾ ਹੈ, ਫਿਰੋਜ਼ਪੁਰ ਹੈ, ਇੱਧਰ ਵਾਲਾ ਅਬੋਹਰ ਏਰੀਆ ਹੈਗਾ, ਮੁਕਤਸਰ ਮਲੋਟ ਏਰੀਆ, ਇਹਨਾਂ ਦੇ ਪਾਣੀ ਜਿਹੜੇ ਨੇ ਉਹ ਕਾਫੀ ਮਾੜੀ ਕੁਆਲਿਟੀ ਦੇ,
ਹੂੰ ਹਾਂਜੀ ਹਾਂਜੀ ਆਹ ਕਾਫੀ ਮਾੜੇ ਆ,
ਹੂੰ
ਉਹ ਤਕਰੀਬਨ ਨਰਮਾ ਬੈਲਟ ਹੈਗੀ ਹੈ ਸਾਰੀ।
ਬਿਲਕੁਲ।
ਹੂੰ
ਹਾਂਜੀ ਹਾਂਜੀ
ਤਾਂ ਇੱਥੇ ਜਿਹੜੇ ਹੈਗੇ ਨੇ ਮਾੜੇ ਪਾਣੀਆਂ ਦੇ ਨਾਲ ਨਰਮਾ ਕਿੱਦਾਂ ਪੈਦਾ ਕਰਨਾ, ਉਹ ਇੱਕ ਬਹੁਤ ਵੱਡਾ ਚੈਲੰਜ ਹੈਗਾ।
ਹਾਂ
ਜੀ।
ਤਾਂ ਉਹਦੇ ਵਾਸਤੇ ਨਰਮੇ ਨੂੰ ਦੇਖੋ, ਪਹਿਲਾ ਪਾਣੀ ਜਿਹੜਾ ਅਸੀਂ ਕਹਿੰਦੇ ਆ ਵੀ ਉਹ ਕਿਸੇ ਤਰੀਕੇ ਦੇ ਨਾਲ ਜੇ ਤੁਹਾਡਾ ਨਹਿਰ ਨੇੜੇ ਹੈਗੀ ਹੈ ਤਾਂ ਪਹਿਲਾ ਪਾਣੀ ਜਿਹੜਾ ਹੈਗਾ ਉਹ ਨਹਿਰੀ ਲੱਗ ਜਾਵੇ,
ਹੂੰ ਹੂੰ
ਹੂੰ
ਹੂੰ
ਤਾਂ ਉਸ ਤੋਂ ਬਾਅਦ ਡੁੱਗਣ ਤੋਂ ਬਾਅਦ ਤੁਸੀਂ ਭਾਵੇਂ ਉਹਦੇ 'ਚ ਪਾਣੀ ਨੂੰ ਰਲਾ ਕੇ
ਹੂੰ
ਰਲਾ ਕੇ ਜੀ।
ਨਹਿਰ ਵਾਲਾ ਵਰਤ ਲਓ, ਟਿਊਬਵੈੱਲ ਵਾਲਾ ਵਰਤ ਲਓ, ਜਾਂ ਅਦਲ ਬਦਲ ਕੇ ਵਰਤ ਲਓ, ਇੱਕ ਪਾਣੀ ਉਹ ਲਾ ਕੇ,
ਹੂੰ ਹੂੰ
ਹੂੰ
ਜਾਂ ਜਾਂ ਅਸੀਂ ਇਹਦੇ 'ਚ ਤੁਹਾਨੂੰ ਸਿਫਾਰਿਸ਼ ਕਰਾਂਗੇ ਕਿ ਜਿਪਸਮ, ਕਿਉਂਕਿ ਪਾਣੀ ਦੀ ਕੁਆਲਿਟੀ ਜਿਹੜੀ ਹੈਗੀ ਆ
ਹੂੰ
ਹੂੰ
ਉਹ ਤੁਹਾਡੀ ਜ਼ਮੀਨ ਦੇ ਉੱਤੇ ਅਸਰ ਪਾਉਣਾ ਹੀ ਪਾਉਣਾ।
ਹੂੰ
ਬਿਲਕੁਲ।
ਤਾਂ ਉਹਦੇ 'ਚ ਵੀ ਦੋ ਤਰ੍ਹਾਂ ਦੇ ਆ ਜਾਂਦੇ ਨੇ ਪਾਣੀ, ਇੱਕ ਲੂਣੇ ਪਾਣੀ ਆ ਜਾਂਦੇ, ਇੱਕ ਖਾਰੇ ਪਾਣੀ ਆ ਜਾਂਦੇ।
ਹੂੰ
ਹੂੰ
ਜੀ।
ਤਾਂ ਜੇ ਲੂਣੇ ਵੱਧ ਨੇ ਤਾਂ ਸਾਨੂੰ ਉਸੇ ਹਿਸਾਬ ਨਾਲ ਇਲਾਜ ਕਰਨਾ ਪੜੇਗਾ
ਹੂੰ
ਹੂੰ
ਕਿ ਉਹਨੂੰ ਤੁਸੀਂ ਚੰਗਾ ਪਾਣੀ ਖੜਾ ਕੇ ਇੱਕ ਵਾਰੀ ਉਹਦੇ ਸਾਲਟ ਜਿਹੜੇ ਨੇ ਉਹ ਲੀਚ ਕਰਨੇ ਪੈਣਗੇ, ਆਰਗੈਨਿਕ ਮੈਟਰ ਸਾਨੂੰ ਜਿਹੜੀਆਂ ਖਾਦਾਂ ਜਿਹੜੀਆਂ ਜੈਵਿਕ ਖਾਦਾਂ ਉਹਨਾਂ ਦੀ ਵਧੇਰੇ ਕਰਨ ਵਰਤੋਂ ਕਰਨੀ ਪਊਗੀ।
ਆ
ਤੇ ਜੇ ਤੁਹਾਡਾ ਸੋਡੇ ਵਾਲਾ ਪਾਣੀ ਹੈ ਤਾਂ ਉਹਦੇ ਵਿੱਚ ਸਾਨੂੰ ਜਿਪਸਮ ਪਾਉਣਾ ਪੈਣਾ।
ਹੂੰ ਆਹ
ਉਹ ਹੁਣ ਪਰਖ ਕਰਾ ਕੇ ਤੁਹਾਡਾ ਪਤਾ ਲੱਗੇਗਾ ਕਿ ਲੂਣ ਵਾਲਾ ਪਾਣੀ ਲਾ ਰਹੇ ਹਾਂ ਤਾਂ ਅਸੀਂ ਸੋਡੇ ਵਾਲਾ ਪਾਣੀ ਲਾ ਰਹੇ ਹਾਂ, ਫਿਰ ਉਹਦੇ 'ਚ ਮਿਕਦਾਰ ਦੱਸਾਂਗੇ ਕਿ ਇਹਦੇ 'ਚ ਦੋ ਟਨ ਜਿਪਸਮ ਪੈਣਾ, ਚਾਰ ਟਨ, ਉਹ ਪਰਖ ਦੇ ਆਧਾਰ ਦੇ ਉੱਤੇ ਪਾਣੀ ਦੀ ਰਿਪੋਰਟ ਦੇ ਹਿਸਾਬ ਨਾਲ ਕਵਾਂਗੇ।
ਹੂੰ
ਤਾਂ ਇੱਥੇ ਮੈਂ ਇੱਕ ਇਹ ਗੱਲ ਜ਼ਰੂਰ ਕਹੂੰਗਾ, ਕਿਉਂਕਿ ਅਸੀਂ ਪਰਾਲੀ ਦੀ ਗੱਲ ਕੀਤੀ ਹੈ, ਤਾਂ ਜਿੱਥੇ ਅਸੀਂ ਲੂਣ ਵਾਲਾ ਪਾਣੀ ਲਾਉਂਦੇ ਆ ਨਾ, ਮੈਂ ਜੈਵਿਕ ਖਾਦ ਤੇ ਕਿਹਾ ਹੀ ਕਿਹਾ ਤੁਸੀਂ ਪਾ ਲਓ, ਮਗਰ ਉੱਥੇ ਬਾਇਓਚਾਰ ਜਿਹੜੀ ਝੋਨੇ ਦੀ ਪਰਾਲੀ ਤੋਂ ਹੀ ਤਿਆਰ ਹੁੰਦੀ ਹੈ,
ਜੀ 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 ਹੂੰ ਹੂੰ ਹੂੰ
ਹੂੰ
ਹੂੰ
ਤਾਂ ਇੱਕ ਯੂਨੀਵਰਸਿਟੀ ਦੀ ਇਹ ਸਿਫਾਰਿਸ਼ ਹੈ ਕਿ ਜੇ ਸੋਲਾਂ ਕੁਇੰਟਲ ਅਸੀਂ ਬਾਇਓਚਾਰ ਦੀ ਵਰਤੋਂ ਕਰ ਲਈਏ
ਹੂੰ
ਹੂੰ
ਤਾਂ ਉਹਦੇ ਨਾਲ ਜਿਹੜਾ ਲੂਣਾਂ ਦਾ ਅਸਰ ਘਟਾ ਕੇ ਅਸੀਂ ਨਰਮੇ ਦੀ ਪੈਦਾਵਾਰ ਕਰ ਸਕਦੇ ਹਾਂ।
ਜੀ।
ਵਧੀਆ ਕਰ ਸਕਦੇ ਹੋ, ਬਹੁਤ ਹੀ ਵਧੀਆ ਗੱਲ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ।
ਹਾਂਜੀ
ਅੱਛਾ ਡਾਕਟਰ ਸਾਹਿਬ, ਜਦੋਂ ਗੱਲ ਕਰੀਏ ਆਪਾਂ ਆ ਕਮਾਦ ਦੀ ਜਾਂ ਮੱਕੀ ਦੀ ਜਾਂ ਨਰਮੇ ਦੀ, ਉਹਦੇ ਜੇ ਡੂੰਘੀ ਵਹਾਈ ਕਰਕੇ ਕੁਛ ਇਹੋ ਜਿਹਾ ਪਾਣੀ ਦੇ ਵਿੱਚ ਆ ਪਾਣੀ ਦਾ ਬਚਾਅ ਔਰ ਵੱਧ ਝਾੜ ਲੈ ਸਕਦੇ ਹਾਂ ਆਪਾਂ ਕੋਈ?
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਜਿੱਥੇ ਕਣਕ ਝੋਨਾ ਪਿਛਲੇ ਚਾਰ ਦਹਾਕਿਆਂ ਤੋਂ ਲੱਗਣ ਦੇ ਆ,
ਹਾਂ
ਹੂੰ
ਉੱਥੇ ਇੱਕ ਇਹ ਅਜੀਬ ਜਿਹੀ ਸਮੱਸਿਆ ਪੈਦਾ ਹੋ ਗਈ ਹੈ ਕਿ ਜ਼ਮੀਨ ਦੇ ਵਿੱਚ ਕੜ ਪੈ ਗਿਆ,
ਹਾਂਜੀ
ਹੂੰ
ਕੜ ਪੈ ਗਿਆ। ਜਿਹੜਾ ਪਹਿਲਾ ਫੁੱਟ ਹੈ,
ਹੂੰ
ਆਹ
ਖਾਸ ਕਰਕੇ ਵੀਹ ਤੋਂ ਤੀਹ ਸੈਂਟੀਮੀਟਰ ਦੀ ਗੱਲ ਕਰੀਏ ਅਸੀਂ,
ਹਾਂ
ਹੂੰ
ਤਾਂ ਉਹਦੇ ਵਿੱਚ ਇੱਕ ਸਖਤ ਕੜ ਬਣ ਗਿਆ, ਸਖਤ ਲੈ ਤਹਿ ਜਿਹੜੀ ਹੈ ਜ਼ਮੀਨ ਦੀ ਉਹ ਬਣ ਗਈ।
ਆ ਤਹਿ ਜੀ ਬਣ ਗਈ ਆ।
ਬਣ ਗਈ ਉਹ ਆ।
ਹੂੰ
ਤਾਂ ਉਹ ਜਿਹੜੀ ਤਹਿ ਹੈ ਉਹ ਝੋਨੇ ਵਾਸਤੇ ਤੇ ਚਲੋ ਠੀਕ ਹੈ,
ਹੂੰ
ਹੂੰ
ਮਗਰ ਜਿਹੜੀਆਂ ਬਾਕੀਆਂ ਫਸਲਾਂ ਦੇ ਵਿੱਚ ਜਿਹੜੀਆਂ ਨੇ ਨਾ, ਇਹਦੀ ਸਮੱਸਿਆ ਆਉਂਦੀ,
ਹੂੰ ਜਿਨ੍ਹਾਂ ਦੀਆਂ ਜੜ੍ਹਾਂ ਬਹੁਤ ਥੱਲੇ
ਹੂੰ
ਜੜ੍ਹਾਂ ਡੂੰਘੀਆਂ ਜਾਂਦੀਆਂ ਝੋਨੇ ਦੀਆਂ, ਕਿਉਂਕਿ ਜੜ੍ਹਾਂ ਸ਼ੈਲੋਜ਼ ਨੇ ਵੀਹ ਸੈਂਟੀਮੀਟਰ ਤੱਕ ਰਹਿ ਜਾਂਦੀਆਂ ਬਹੁਤੀਆਂ।
ਜਾਂਦੀਆਂ। ਹਾਂ ਹਾਂ ਹੂੰ
ਆਹ
ਤਾਂ ਜਿੱਥੇ ਦੂਸਰੀਆਂ ਫਸਲਾਂ ਦੀ ਇੱਕ ਮੀਟਰ ਤੱਕ ਡੂੰਘਾਈ ਜਾਂਦੀ ਹੈ ਜੜ੍ਹਾਂ ਦੀ, ਉੱਥੇ ਇਹ ਸਮੱਸਿਆ ਪੈਦਾ ਹੋ ਜਾਂਦੀ ਹੈ।
ਹੂੰ ਆ ਹੋਏ
ਨਰਮੇ ਦੀ ਹੈ, ਮੱਕੀ ਦੀ ਹੈ, ਕਮਾਦ ਦੀ ਹੈ, ਇਹਨਾਂ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਜਾਂਦੀਆਂ।
ਹੂੰ
ਜਾਂਦੀਆਂ ਜਾਂਦੀਆਂ।
ਬਿਲਕੁਲ ਜੀ, ਬਿਲਕੁਲ।
ਤਾਂ ਉਸ ਕੜ ਨੂੰ ਤੋੜਨਾ ਬਹੁਤ ਜ਼ਰੂਰੀ ਹੈ।
ਹੂੰ
ਹੂੰ
ਉਹ ਜੇ ਤੋੜਾਂਗੇ ਤਾਂ ਹੀ ਅਸੀਂ ਜਿਹੜੀਆਂ ਜਿਵੇਂ ਜੜ੍ਹਾਂ ਨੇ ਨਾ, ਉਹ ਥੱਲੇ ਜਾ ਕੇ ਥੱਲੀਆਂ ਤਹਿਆਂ ਦੇ ਵਿੱਚੋਂ ਪਾਣੀ ਵੀ ਲੈਣਗੀਆਂ ਤੇ ਤੱਤ ਵੀ ਲੈਣਗੀਆਂ।
ਬਿਲਕੁਲ।
ਹਾਂਜੀ
ਤਾਂ ਜਿੱਥੇ ਜਿੱਥੇ ਇਹ ਸਮੱਸਿਆ ਘਟਦੀ ਹੈਗੀ ਹੈ, ਉੱਥੇ ਇਹ ਸਾਡੀ ਸਿਫਾਰਿਸ਼ ਹੈ ਵੀ ਡੂੰਘੀ ਵਹਾਈ ਜ਼ਰੂਰ ਕਰੋ, ਖਾਸ ਕਰਕੇ ਨਰਮੇ ਦੇ ਵਿੱਚ ਤੇ ਕਾਵਾਂ ਕਮਾਦ ਦੇ ਵਿੱਚ।
ਹੂੰ
ਅਸੀਂ ਇਹ ਕਹਿੰਦੇ ਆ ਵੀ ਡੂੰਘਾ ਵਾਹਣਾ ਜਿਹੜਾ ਤੁਸੀਂ ਉਹ ਇੱਕ ਇੱਕ ਮੀਟਰ ਫਾਸਲੇ ਦੇ ਉੱਤੇ ਤੇ ਦੋ ਤਰਫਾ ਦੋਨੇ ਪਾਸਿਓਂ, ਜੇ ਉਹ ਸਿੰਗਲ ਟਾਈਨ ਹੱਲ ਹੈ,
ਹੂੰ ਹੂੰ
ਜੀ,
ਆ
ਤੇ ਜੇ ਸਿੰਗਲ ਟਾਈਨ ਅਸੀਂ ਹੱਲ ਦੋਨੋਂ ਪਾਸਿਓਂ ਫੇਰੀਏ ਤਾਂ ਉਹ ਕੜ ਪੂਰੀ ਤਰ੍ਹਾਂ ਟੁੱਟ ਜਾਂਦਾ,
ਹੂੰ
ਟੁੱਟ ਜਾਂਦਾ,
ਟੁੱਟ ਸਕਦੀ ਆ ਜੀ।
ਉਹ ਟੁੱਟ ਜਾਂਦਾ। ਤੇ
ਹਾਂ
ਬਿਲਕੁਲ ਬਿਲਕੁਲ।
ਉਹਨੂੰ ਜੇ ਡਰਾਇਰ ਕੰਡੀਸ਼ਨਸ ਦੇ ਵਿੱਚ ਅਸੀਂ ਜਦੋਂ ਜ਼ਿਆਦਾ ਪਾਣੀ ਨਾ ਹੋਵੇ, ਡਰਾਇਰ ਕੰਡੀਸ਼ਨਸ ਦੇ ਵਿੱਚ ਕਰੀਏ ਤਾਂ ਉਹ ਪੂਰੀ ਤਰ੍ਹਾਂ ਟੁੱਟ ਜਾਂਦਾ।
ਹੂੰ
ਤੇ ਮੁੜ ਕੇ ਜਿਹੜੀਆਂ ਤੁਹਾਡੀ ਦੂਸਰੀ ਆਉਣ ਵਾਲੀ ਲੈ ਲਈ ਫਸਲ ਲੈਣੀ ਹੈ ਤੁਸੀਂ, ਚਾਹੇ ਉਹ ਨਰਮੇ ਦੀ ਲੈਣੀ ਹੈ, ਚਾਹੇ ਕਮਾਦ ਲੈਣਾ, ਚਾਹੇ ਮੱਕੀ ਲੈਣਾ, ਉਹਦੀਆਂ ਜਿਹੜੀਆਂ ਜੜ੍ਹਾਂ ਨੇ ਨਾ ਉਹ ਡੂੰਘੀਆਂ ਜਾਣਗੀਆਂ।
ਹੂੰ ਕੋਈ ਵੀ ਲੈਣੀ ਆ,
ਅੱਛਾ ਡਾਕਟਰ ਸਾਹਿਬ, ਜਿੱਦਾਂ ਤੁਪਕਾ ਸਿੰਚਾਈ ਵੀ ਇਹਦੇ ਚ ਕੋਈ ਮਦਦ ਕਰਦੀ ਪਾਣੀ ਪੂਣੀ ਬਚਾਉਣ ਚ?
ਬਿਲਕੁਲ।
ਬਿਲਕੁਲ ਜੀ, ਤੁਪਕਾ ਸਿੰਚਾਈ ਤਾਂ ਬਹੁਤ ਵੱਡਾ ਰੋਲ ਪਲੇ ਕਰਦੀ ਹੈ, ਕਿਉਂਕਿ ਜਿੱਥੇ ਅਸੀਂ ਖੁੱਲ੍ਹਾ ਖਾਲੀਆਂ ਖੁੱਲ੍ਹਾ ਪਾਣੀ ਛੱਡਣਾ ਤੇ ਕਿੱਥੇ ਅਸੀਂ ਤੁਪਕਾ ਤੁਪਕਾ ਕਰਕੇ ਪਾਣੀ ਨੂੰ ਕ੍ਰੌਪ ਦੀ ਰਿਕੁਆਇਰਮੈਂਟ ਮੁਤਾਬਕ, ਭਾਵੇਂ ਉਹਨੂੰ ਘੱਟ ਸਮੇਂ ਤੇ ਲਾਉਣਾ ਪਰ ਪਾਣੀ ਬਹੁਤ ਥੋੜ੍ਹਾ ਲੱਗਣਾ।
ਜੀ। ਹੂੰ ਹੂੰ ਹੂੰ
ਤਾਂ ਤੁਪਕਾ ਸਿੰਚਾਈ ਜਿਹੜੀ ਪ੍ਰਣਾਲੀ ਹੈਗੀ ਹੈ, ਕੁਝ ਸਟੇਟਾਂ ਦੇ ਵਿੱਚ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਸਰਕਾਰਾਂ ਨੇ ਇਹਨੂੰ ਲਾਗੂ ਕਰ ਦਿੱਤਾ ਹੈਗਾ।
ਹੂੰ ਹੂੰ ਜੀ ਜੀ।
ਤਾਂ ਹੁਣ ਸਾਡੇ ਪੰਜਾਬ ਦੀ ਜਿਹੜੀ ਪਾਣੀ ਦੀ ਇਸ ਵੇਲੇ ਪ੍ਰੈਜ਼ੈਂਟ ਸਿਚੁਏਸ਼ਨ ਹੈ, ਤਾਂ ਉਹ ਦੂਰ ਨਹੀਂ ਜਦੋਂ ਸਾਨੂੰ ਬਹੁਤ ਸਾਰੀਆਂ ਫਸਲਾਂ ਥੱਲੇ ਇਹ ਜਿਹੜੀ ਸਕੀਮ ਹੈ, ਇਹ ਤਕਨੀਕ ਜਿਹੜੀ ਹੈਗੀ ਹੈ, ਉਹਨੂੰ
ਆਹ ਹੂੰ
ਤੁਪਕਾ ਸਿੰਚਾਈ ਤੇ ਕੰਮ
ਅਪਣਾਉਣੀ
ਲਿਆਉਣਾ ਪੈਣਾ।
ਕਰਨਾ ਪਊਗਾ।
ਅਪਣਾਉਣੀ ਪੈਣੀ ਆ, ਕਿਉਂਕਿ ਜੇ ਪੰਜਾਬ ਦਾ ਪਾਣੀ ਇਸ ਵੇਲੇ ਨਾ ਬਹੁਤ ਵੱਡੇ ਪੱਧਰ ਤੇ ਅਸੀਂ ਹੋ ਰਿਹਾ, ਰਲ ਮਿਲ ਕੇ ਬਚਾਉਣਾ ਪੈਣਾ।
ਹਾਂ, ਪਰ ਆਪਾਂ ਨੂੰ ਰਲ ਮਿਲ ਕੇ ਬਚਾਉਣਾ ਪੈਣਾ। ਹਾਂ
ਇੱਕ ਚੀਜ਼ ਹੋਰ ਦੇਖਣੀ ਪੈਣੀ ਆ ਵੀ ਉੱਤੇ ਬਾਬਾ ਜੀ ਨੇ ਕਿੰਨਾ ਕੁ ਪਾਣੀ ਸਾਡੇ ਲਈ ਛੱਡਣਾ ਹੈ ਸਾਰਾ, ਤੇ ਉਹ ਸਾਡੇ ਮੌਸਮ ਤੇ ਆ ਤੇ
ਹਾਂ ਛੱਡਣਾ ਵਾ ਉਹ ਵੀ ਵੇਖੋ ਜੀ, ਜੇ ਵਾਤਾਵਰਨ ਬਚਾਵਾਂਗੇ ਤੇ ਮੀਂਹ ਜ਼ਿਆਦਾ ਆਊਗਾ।
ਆ ਤਾਂ ਹੀ ਹੈ।
ਹਾਂ, ਸੁਣਾਓ ਜੀ ਜਰਾ।
ਆ ਤਾਪਮਾਨ ਆਇਆ ਜੇ ਕਹੋ ਤਾਂ ਸੁਣਾਈਏ। ਤਾਪਮਾਨ ਅੱਜ ਇੱਦਾਂ ਰਿਹਾ ਜੀ ਅਲੱਗ-ਅਲੱਗ ਸ਼ਹਿਰਾਂ 'ਚ ਪੰਜਾਬ ਦਿਆਂ 'ਚ। ਜਲੰਧਰ ਵੱਧ ਤੋਂ ਵੱਧ ਤਾਪਮਾਨ ਬਤਾਲੀ ਦਸ਼ਮਲਵ ਨੌਂ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਅਠਾਈ ਦਸ਼ਮਲਵ ਤਿੰਨ, ਗੁਰਦਾਸਪੁਰ ਵੱਧ ਤੋਂ ਵੱਧ ਚੁਤਾਲੀ ਡਿਗਰੀ ਤੇ ਘੱਟ ਤੋਂ ਘੱਟ ਸਤਾਈ ਦਸ਼ਮਲਵ ਪੰਜ, ਫਿਰੋਜ਼ਪੁਰ ਤਰਤਾਲੀ ਦਸ਼ਮਲਵ ਪੰਜ ਵੱਧ ਤੋਂ ਵੱਧ ਤੇ ਸਤਾਈ ਦਸ਼ਮਲਵ ਇੱਕ ਘੱਟ ਤੋਂ ਘੱਟ, ਪਟਿਆਲਾ ਚੁਤਾਲੀ ਦਸ਼ਮਲਵ ਪੰਜ ਵੱਧ ਤੋਂ ਵੱਧ ਤੇ ਤੀਹ ਦਸ਼ਮਲਵ ਪੰਜ ਘੱਟ ਤੋਂ ਘੱਟ, ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ ਚੁਤਾਲੀ ਦਸ਼ਮਲਵ ਅੱਠ ਡਿਗਰੀ ਤੇ ਘੱਟ ਤੋਂ ਘੱਟ ਤੀਹ ਦਸ਼ਮਲਵ ਇੱਕ ਡਿਗਰੀ। ਬਠਿੰਡਾ ਵੱਧ ਤੋਂ ਵੱਧ ਤਾਪਮਾਨ ਪੰਤਾਲੀ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਛੱਬੀ ਦਸ਼ਮਲਵ ਛੇ ਡਿਗਰੀ ਸੈਲਸੀਅਸ। ਤੇ ਆਉਣ ਵਾਲੇ ਸਮੇਂ 'ਚ ਰਿਆੜ ਸਾਹਿਬ ਕਹਿੰਦੇ ਵੀ ਮੌਸਮ ਹੁਣ ਖੁਸ਼ਕ ਹੀ ਰਹਿਣਾ ਆ।
ਹਾਂਜੀ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ DDpunjabiJalandhar at Gmail dot com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਅਸੀਂ ਤਾਂ ਹੀ ਲੰਬੇ ਸਮੇਂ ਲਈ ਵਸ ਸਕਦੇ ਹਾਂ ਜੇ ਅਸੀਂ ਪਾਣੀ ਬਚਾਵਾਂਗੇ, ਪਾਣੀ ਨੂੰ ਸਾਫ਼ ਸੁਥਰਾ ਰੱਖਾਂਗੇ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ।
ਜੈ ਹਿੰਦ।
ਜੈ ਹਿੰਦ ਸਰ, ਜੈ ਹਿੰਦ।
ਜੈ ਹਿੰਦ।